ਸਤਿਕਾਰ ਕਮੇਟੀ ਵਾਂਦਰ ਵੱਲੋਂ ਅੱਜ ਪਿੰਡ ਗੁੰਦਾਰਾ ਵਿਖੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅੱਜ ਚਾਹ ਅਤੇ ਬ੍ਰੈਡਾਂ ਦਾ ਲੰਗਰ ਲਗਾਇਆ ਜਾ ਰਿਹਾ। ਸਾਡੇ ਨਾਲ ਇਸ ਵਕਤ ਇੱਥੋਂ ਦੇ ਜਥੇਦਾਰ ਸਾਹਿਬ ਰਣਜੀਤ ਸਿੰਘ ਹਨ, ਆਓ ਗੱਲਬਾਤ ਕਰਦੇ ਹਾਂ। ਅ, ਰਣਜੀਤ ਜੀ, ਜੋ ਅੱਜ ਸੰਗਤ ਦੇ ਸਹਿਯੋਗ ਨਾਲ ਇਹ ਲੰਗਰ ਲਗਾਇਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਿਨ ਇੱਕ ਪੋਹ ਤੋਂ ਲੈ ਕੇ ਪੂਰਾ ਮਹੀਨਾ ਸ਼ਹੀਦੀ ਹਫ਼ਤਾ ਇਹਨਾਂ ਨੂੰ ਬੋਲਿਆ ਜਾਂਦਾ ਹੈ। ਇਸ ਦਿਹਾੜੇ 'ਤੇ ਪੂਰੀ ਸਿੱਖ ਕੌਮ ਜਿੱਥੇ ਵੀ ਵਸਦੀ ਹੈ, ਉਹ ਸ਼ਹੀਦਾਂ ਦੀ ਯਾਦ ਦੇ ਵਿੱਚ ਧਾਰਮਿਕ ਸਮਾਗਮ, ਧਾਰਮਿਕ ਦੀਵਾਨ, ਧਾਰਮਿਕ ਪ੍ਰੋਗਰਾਮ ਅਤੇ ਜੋ ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਦੀ ਪ੍ਰਥਾ ਚਲਾਈ ਸੀ, ਵੀਹ ਰੁਪਈਆਂ ਦਾ ਸੌਦਾ ਕੀਤਾ ਸੀ, ਉਹ ਪ੍ਰਥਾ ਜਿਹੜੀ ਲਗਾਤਾਰ ਸਿੱਖ ਕੌਮ ਉੱਤੇ ਪਹਿਰਾ ਦਿੰਦੀ ਹੈ। ਲੰਗਰ ਜਿਹੜੇ ਥਾਂ ਥਾਂ ਸੰਗਤਾਂ ਜਿਵੇਂ ਸਰਹੰਦ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਨਤਮਸਤਕ ਹੋਣ ਵਾਸਤੇ ਜਾਂਦੀਆਂ ਅਤੇ ਸ਼ਹੀਦਾਂ ਦੇ ਦਿਹਾੜੇ 'ਤੇ ਹਰ ਸਾਲ ਦੀ ਤਰ੍ਹਾਂ ਸਤਿਕਾਰ ਕਮੇਟੀ ਦੇ ਨੌਜਵਾਨ ਪਿੰਡ ਵਾਂਦਰ ਦੇ ਵਧੀਆ ਉਪਰਾਲਾ ਕਰਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਕਈ ਸਾਲਾਂ ਤੋਂ ਪਹਿਲਾਂ ਸਰਹੰਦ ਲੰਗਰ ਲਾਇਆ ਜਾਂਦਾ ਸੀ, ਫਿਰ ਇੱਥੇ ਨੈਸ਼ਨਲ ਹਾਈਵੇ ਰੋਡ 'ਤੇ ਬਠਿੰਡਾ ਕੋਟਕਪੂਰਾ ਇੱਥੇ ਲੰਗਰ ਲਾਇਆ ਜਾਂਦਾ ਹੈ। ਕਈ ਦਿਨ ਇਹ ਲੰਗਰ ਸੰਗਤਾਂ ਦੇ ਸਹਿਯੋਗ ਦੇ ਨਾਲ ਗੰਦਾਰਾ ਪਿੰਡ ਦੇ ਅਤੇ ਵਾਂਦਰ ਪਿੰਡ ਦੇ ਸਹਿਯੋਗ ਦੇ ਨਾਲ ਇਹ ਚੱਲਦਾ ਹੈ ਅਤੇ ਨੌਜਵਾਨ ਸੇਵਾਵਾਂ ਨਿਭਾਉਂਦੇ ਹੈ ਅਤੇ ਸੰਗਤਾਂ ਵੱਧ ਚੜ੍ਹ ਕੇ ਇਹਦੇ ਵਿੱਚ ਸੇਵਾ ਕਰਦੀਆਂ, ਕਿਉਂਕਿ ਸ਼ਹੀਦੀ ਹਫ਼ਤਾ ਇਹ। ਪਹਿਲਾਂ ਚਮਕੌਰ ਸਾਹਿਬ ਗੜ੍ਹੀ ਦੇ ਜਿਹੜੇ ਸ਼ਹੀਦ ਸਿੰਘ ਹੋਏ, ਚਮਕੌਰ ਗੜ੍ਹੀ ਨੂੰ ਘੇਰਾ ਪਿਆ, ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਫਿਰ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚੋਂ ਤਾੜੀ ਮਾਰ ਕੇ ਨਿਕਲੇ। ਉੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਉਸ ਤੋਂ ਬਾਅਦ ਫਤਿਹਗੜ੍ਹ ਸਰਹੰਦ ਦਾ ਜੋੜ ਮੇਲਾ ਆ ਜਾਂਦਾ ਹੈ ਅਤੇ ਉੱਥੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਅਤੇ ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਏ। ਟੋਡਰ ਮੱਲ ਨੂੰ ਘਾਣੀ ਦੇ ਵਿੱਚ ਪੀੜਿਆ, ਮੋਤੀ ਮਹਿਰੇ ਦਾ ਪਰਿਵਾਰ ਉੱਥੇ ਸ਼ਹੀਦ ਹੋਇਆ। ਇਹ ਸਾਰੀਆਂ ਸ਼ਹਾਦਤਾਂ ਇਸ ਮਹੀਨੇ ਦੇ ਵਿੱਚ ਹੋਈਆਂ। ਉਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਇਹ ਸਾਰੇ ਜਿਹੜੇ ਪ੍ਰੋਗਰਾਮ ਹੈ ਪੂਰੀ ਸਿੱਖ ਕੌਮ ਵੀ ਕਰਦੀ ਹੈ, ਉੱਥੇ ਅਸੀਂ ਪਿੰਡ ਵਾਂਦਰ ਵੱਲੋਂ ਲਗਾਤਾਰ ਇਹ ਸੇਵਾਵਾਂ ਨਿਭਾ ਰਹੇ ਹਾਂ।
ਅ, ਸਿੱਖ ਸੰਗਤ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਿ- ਅ, ਸਿੱਖ ਸੰਗਤ ਅ, ਕਿਸ ਤਰ੍ਹਾਂ ਇਹ ਮਨਾ ਰਹੀ ਸ਼ਹੀਦੀ ਦਿਹਾੜੇ?
ਇਹ ਉਪਰਾਲੇ ਸਾਨੂੰ ਕਰਨੇ ਚਾਹੀਦੇ ਹੈ। ਸਭ ਤੋਂ ਪਹਿਲਾਂ ਨੌਜਵਾਨੀ ਜਿਹੜੀ ਆਪਣੇ ਇਤਿਹਾਸ ਨੂੰ ਪੜ੍ਹੇ, ਆਪਣੇ ਵਿਰਸੇ ਨੂੰ ਯਾਦ ਰੱਖੇ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ, ਉਹ ਦੁਨੀਆ ਦੇ ਨਕਸ਼ੇ ਤੋਂ ਕਦੇ ਵੀ ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ, ਭਾਵੇਂ ਕਿੱਡੇ ਵੀ ਜਾਬਰ ਇੱਥੇ ਚੜ੍ਹ ਕੇ ਆਉਣ। ਜਿਹੜੀ ਕੌਮ ਇਤਿਹਾਸ ਤੋਂ ਸੇਧ ਲੈ ਕੇ ਚੱਲਦੀ ਆ, ਉਹ ਇੱਕ ਨਾ ਇੱਕ ਦਿਨ ਨਿਸ਼ਾਨੇ 'ਤੇ ਵੀ ਪਹੁੰਚਦੀ ਹੈ। ਸਾਡੇ ਗੁਰੂਆਂ ਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਇਸ ਕੌਮ ਵਾਸਤੇ, ਪੰਥ ਵਾਸਤੇ, ਲੋਕਾਂ ਵਾਸਤੇ, ਹੱਕਾਂ ਵਾਸਤੇ। ਇਸੇ ਕਰਕੇ ਇਹ ਦਿਹਾੜੇ ਮਨਾਉਣੇ ਸਾਨੂੰ ਤਾਂ ਹੀ ਸਫਲ ਹੈ, ਅਸੀਂ ਨਸ਼ਿਆਂ ਦਾ ਤਿਆਗ ਕਰਗੇ, ਆਪਣਾ ਇਤਿਹਾਸ ਪੜ੍ਹੀਏ ਅਤੇ ਆਪਣੇ ਗੁਰੂ ਦੇ ਨਾਲ ਜੁੜ ਗਏ ਅਤੇ ਆਪਣੀ ਕੌਮ ਦੇ ਲਈ ਸਦਾ ਜਿਹੜਾ ਜੋ ਉਹਨਾਂ ਨੇ ਹੁਕਮ ਕੀਤਾ ਉਹ 'ਤੇ ਚੱਲਣ ਦਾ ਅਸੀਂ ਯਤਨ ਕਰੀਏ।
ਅ, ਗੱਲ ਕਰੀਏ ਇਸ ਲੰਗਰ ਦੇ, ਲੰਗਰ ਕਦੋਂ ਤੋਂ ਤੁਹਾਡੇ ਵੱਲੋਂ ਸ਼ੁਰੂ ਕੀਤਾ ਗਿਆ ਸੀ ਇਹਦੀ?
ਇਹ ਸਾਨੂੰ ਦਸ ਬਾਰਾਂ ਸਾਲ ਹੋ ਗਏ। ਅਸੀਂ ਉਹ ਤਾਂ ਮੁੱਢ ਤੋਂ ਲੈ ਕੇ ਹੀ ਸਮਾਜ ਸੇਵਾ, ਜੋ ਪੰਥ ਦੀ ਸੇਵਾ ਕਿਸੇ ਵੀ ਪ੍ਰਕਾਰ ਦੀ ਹੈ, ਉਸੇ 'ਚ ਤਤਪਰ ਰਹਿੰਦੇ ਹਾਂ। ਇਹ ਨੌਜਵਾਨ ਪਹਿਲਾਂ ਸਰਹੰਦ, ਫਤਿਹਗੜ੍ਹ, ਅਨੰਦਪੁਰ ਸਾਹਿਬ ਦੀ ਧਰਤੀ 'ਤੇ ਸਾਰੇ ਜਾਂਦੇ ਸੀ, ਹਰ ਸਾਲ ਯਾਤਰਾ ਵੀ ਕਰਦੇ ਸੀ। ਉਸ ਤੋਂ ਬਾਅਦ ਇਹ ਲੰਗਰ ਦਾ ਉਪਰਾਲਾ ਜਿਹੜਾ ਇਹ ਸ਼ੁਰੂ ਕੀਤਾ।
ਅ, ਸਾਡੇ ਨਾਲ ਹੋਰ ਵੀ ਨੌਜਵਾਨ ਹਨ, ਆਓ ਗੱਲਬਾਤ ਕਰਦੇ ਹਾਂ। ਬਾਈ ਜੀ, ਜੋ ਅੱਜ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਲੰਗਰ ਲਗਾਇਆ ਜਾ ਰਿਹਾ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਤੋਂ ਰਹਿਤ ਰਹੂਗੀ ਅਤੇ ਗੁਰੂ ਦੇ ਚਰਨਾਂ ਨਾਲ ਲੱਗ ਕੇ ਰਹਿਣਗੇ। ਇਹ ਦਿਹਾੜਾ ਆਪਣਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੱਗ ਰਿਹਾ ਹੈ।
ਇਹ ਸਨ ਪਿੰਡ ਵਾਸੀ ਤੇ ਇਹਨਾਂ ਦਾ ਕਹਿਣਾ ਹੈ ਕਿ ਜੋ ਇਹ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲਗਾਇਆ ਜਾ ਰਿਹਾ ਹੈ ਤੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਸੇਵਾਵਾਂ ਨਿਭਾ ਰਹੇ ਹਨ। ਕੈਮਰਾਮੈਨ ਸਵੀਟੀ ਸੋਢੀ ਦੇ ਨਾਲ ਅਵਤਾਰ ਸਿੰਘ ਮੱਲਾ ਦੀ ਖਾਸ ਰਿਪੋਰਟ, ਗੁੰਦਾਰਾ।